ਇੱਕ ਪ੍ਰਸੰਗ ਆਉਂਦਾ ਹੈ, ਮਰਦਾਨੇ ਦੀ ਭੁੱਖ ਗਵਾਈ। ਸਾਖੀਆਂ 'ਚ ਵੀ ਆਉਂਦਾ ਹੈ। ਜਦੋਂ ਭਾਈ ਸਾਹਿਬ ਜੀ ਨੂੰ ਭੁੱਖ ਲੱਗਦੀ ਹੈ, ਮਹਾਰਾਜ ਕਹਿੰਦੇ ਆ ਸਾਹਮਣੇ ਫਲ ਲੱਗੇ, ਛਕ ਲੈ ਤੂੰ। ਉਹ ਤੋਂ ਪਹਿਲਾਂ ਇੱਕ ਬਚਨ ਕਰਦਾ ਹੈ, ਕਹਿੰਦਾ ਬਾਬਾ ਸੁਭਾਨ ਤੇਰੀ ਕੁਦਰਤ ਨੂੰ, ਸੁਭਾਨ ਤੇਰੀ ਭਗਤੀ ਨੂੰ ਕਿਸ ਉਜਾੜ ਵਿੱਚ ਲਿਆ ਮਾਰੀ। ਹੁਣ ਕਿਸੇ ਸ਼ੇਰ ਨੇ ਮੂੰਹ ਖੋਲ੍ਹਿਆ, ਸਾਰਾ ਉਹਨੇ ਸਬੂਤਾ ਅੰਦਰ ਲੈ ਜਾਣਾ। ਭੁੱਖ ਨਾਲ ਮਰੇ ਪਏ ਹਾਂ, ਕਿਸ ਉਜਾੜ ਵਿੱਚ ਸੱਟ ਦਿੱਤਾ ਈ? ਮਹਾਰਾਜ ਪਿੱਛੇ ਵੇਖ ਕੇ ਕਹਿੰਦੇ ਨੇ, ਵੇ ਮਰਦਾਨਿਆ, ਅਸੀਂ ਉਜਾੜ ਵਿੱਚ ਨਹੀਂ, ਅਸੀਂ ਵਸਦੀ ਵਿੱਚ ਹਾਂ। ਕਹਿੰਦਾ ਬਾਬਾ ਜੀ ਅਸੀਂ ਉਜਾੜ 'ਚ ਨਹੀਂ, ਵਸਦੀ 'ਚ ਹਾਂ। ਮਹਾਰਾਜ ਦੇਖੋ, ਚਾਰ ਚੁਫੇਰੇ ਜੰਗਲ ਹੈ, ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਨੇ, ਜੰਗਲੀ ਪੰਛੀ ਬੋਲ ਰਹੇ ਆ। ਮੈਂ ਕਹਿੰਦਾ ਤੁਸੀਂ ਉਜਾੜ ਵਿੱਚ ਸੱਟ ਘੱਤਿਆ, ਤੁਸੀਂ ਕਹਿੰਦੇ ਹੋ ਨਹੀਂ ਮਰਦਾਨਿਆ ਅਸੀਂ ਉਜਾੜ ਵਿੱਚ ਨਹੀਂ। ਕਿਉਂ ਨਹੀਂ ਅਸੀਂ ਉਜਾੜ ਵਿੱਚ? ਮਹਾਰਾਜ ਕਹਿੰਦੇ ਮਰਦਾਨਿਆ, ਜਿੱਥੇ ਸਾਈਂ ਭੁੱਲ ਜਾਏ ਉਜਾੜ ਉੱਥੇ ਹੁੰਦੀ ਹੈ, ਜਿੱਥੇ ਸਾਈਂ ਯਾਦ ਆ ਜਾਏ ਉੱਥੇ ਵਸਦੀ ਹੁੰਦੀ ਹੈ। ਇਹ ਬਾਹਰਮੁਖੀ ਜਿਹਨੂੰ ਤੂੰ ਉਜਾੜ ਕਹਿ ਰਿਹਾ, ਅਰਬਾਬ ਪਕੜ ਤੇ ਕੀਰਤਨ ਕਰੀਏ। ਉਜਾੜ ਉੱਥੇ ਹੈ ਜਿੱਥੇ ਸਾਈਂ ਭੁੱਲਦਾ ਹੈ, ਵਸਦੀ ਉੱਥੇ ਵੇ ਜਿੱਥੇ ਗੁਰਮੁਖੋ ਸਾਈਂ ਚੇਤੇ ਆਉਂਦਾ ਹੈ। ਜਿਹਨੂੰ ਸਾਈਂ ਚੇਤੇ ਹੋਵੇ ਉਹਦੇ ਲਈ ਜੰਗਲ ਵੀ ਵਸਦੀ ਬਣ ਜਾਂਦਾ ਹੈ, ਜਿਹਨੂੰ ਸਾਈਂ ਭੁੱਲ ਜਾਏ ਯਾਦ ਰੱਖਿਓ ਉਹਦੇ ਲਈ ਚਮਕਦੇ ਹੋਏ ਸ਼ਹਿਰ ਵੀ ਉਜਾੜ ਬਣ ਜਾਂਦੇ।